ਅੱਜ ਆਪਣੀ ਫਤਿਹ ਕਰਕੇ ਆਪ ਦੇ ਜਰਨਲ ਦੇ ਨਕ ਮਸਤ ਹੋਏ ਹਨ ਇਹਨਾਂ ਦੇ ਨਾਲ ਆਇਓ ਤੁਰੀ ਸਾਥ ਸੰਗਧੀਆ ਹਾਜ਼ਰੀਆਂ ਲਾਉਣੀਆਂ ਲੇਖੇ ਲਾਉਣੀਆਂ ਇਹਨਾਂ ਨੂੰ ਚੜ੍ਹਦੀ ਕਲਾ ਚ ਰੱਖਣਾ ਬਹੁਤ ਸ਼ੰਕਰ ਬਵਾਨ ਜੀ ਅੱਜ ਸਰੇਕੀ ਨੂੰ ਰਾਜ ਕੋਰ ਕੋਰਾਂਦੋ ਹਨੀ ਨਾ ਰਾਵਾਂ ਕਿਵੇਂ ਦੇਖਦੇ ਹੋ ਅੱਜ ਦੀ ਜਿੱਤ ਨੂੰ ਬੜੀ ਖੁਸ਼ੀ ਆ ਬੜਾ ਖੁਸ਼ੀਆਂ ਭਰਿਆ ਮਾਹੌਲ ਆ ਇਹ ਜਿੱਤ ਦਾ ਸਾਰਾ ਸਿਹਰਾ ਜਿਹੜੇ ਮੇਰੇ ਆਮ ਆਦੀ ਪਾਰਟੀ ਦੇ ਵਰਕਰ ਸਹਿਬਾਨ ਕੋਟਰ ਸਪੋਰਟਰ ਜਿਨ੍ਹਾਂ ਨੇ ਰਾਤ ਦਿਨ ਮੇਰੇ ਲਈ ਮਿਹਨਤ ਕਰਕੇ ਇਹ ਜਿੱਤ ਵਾਲ ਮੈਨੂੰ ਲੈ ਕੇ ਆਏ ਨੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਭਗਵਾਨ ਜੀ ਬੋਲੇ ਸ਼ੰਕਰ ਮਹਾਰਾਜ ਜਿਨ੍ਹਾਂ ਦੇ ਦਰਤੇ ਖਾਣਾ ਜਿਨ੍ਹਾਂ ਦੀ ਕਿਰਪਾ ਨਾਲ ਅੱਜ ਇਹ ਮੁਕਾਮ ਹਾਸਲ ਹੋਇਆ मैं सारे ना बहुत बहुत